ਜਦੋਂ ਗੁਰਦੇਵ ਸਿੰਘ DC ਨੇ ਗੱਲ ਕਹੀ ਵੀ ਇਹ ਹਮਲੇ ਵਾਲਾ ਕੰਮ ਗਲਤ ਹੈ, ਤੁਸੀਂ ਗਲਤ ਅੰਦਾਜ਼ਾ ਲਾ ਰਹੇ ਹੋ, ਮੈਂ ਇੱਥੇ ਰਹਿੰਦਾ, ਮੈਨੂੰ ਪਤਾ ਵੀ ਉਹ ਭਿੰਡਰਾਂ ਤੁਸੀਂ ਜਿਸ ਤਰ੍ਹਾਂ ਸੋਚਦੇ ਇਸ ਤਰ੍ਹਾਂ ਦਾ ਨਹੀਂ ਹੈਗਾ।
ਜੀ।
ਤੇ ਉਹ ਮੇਰਾ ਖਿਆਲ ਨਾ ਕਰ ਗਿਆ ਦਸਤਖਤ ਕਰਨ ਤੋਂ ਜਾਂ ਕੀ ਹੋਇਆ। ਫਿਰ ਇਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ Badal ਦਾ ਰਿਸ਼ਤੇਦਾਰੀ ਚੋਂ ਸਾਲਾ ਲੱਗਦਾ ਸੀ ਕਿ ਸਕਾ ਸਾਲਾ ਸੀ ਰਮੇਸ਼ ਇੰਦਰ ਸਿੰਘ, ਫਿਰ ਉਹਨੂੰ ਖੜ੍ਹੇ ਪੈਰ ਲਿਆ ਕੇ ਉਹਦੇ ਤੋਂ ਦਸਤਖਤ ਕਰਵਾਏ,
ਰਮੇਸ਼ ਇੰਦਰ ਸਿੰਘ, ਜਦੋਂ DC ਲਗਾਇਆ ਗਿਆ,
DC ਲਗਾਇਆ ਗਿਆ, ਉਹਦੇ ਤੋਂ ਫਿਰ ਦਸਤਖਤ ਕਰਵਾਏ ਗਏ। ਉਹਦੇ ਨਾਲ ਨਤੀਜਾ ਇਹ ਨਿਕਲਿਆ ਕਿ ਉਹ ਅੜ ਗਿਆ। ਅੜਨ ਦਾ ਨਤੀਜਾ ਇਹ ਨਿਕਲਿਆ ਕਿ ਫੌਜ ਜਿਹੜੀ ਸੋਚਦੀ ਸੀ ਘੰਟੇ ਦੋ ਘੰਟੇ ਦੀ ਕਹਾਣੀ ਹੈ, ਉਹ ਹੱਥ ਖੜ੍ਹੇ ਕਰ ਦੇਗਾ ਅਤੇ ਅਸੀਂ ਰੈਸਟ ਕਰ ਲਾਂਗੇ ਅਤੇ ਸਾਰੀ ਗੱਲ ਮੁੱਕ ਜੂਗੀ। ਉਹ ਲੰਮੀ ਲੜਾਈ ਚੱਲੀ। ਲੜਾਈ 'ਚ ਸਰਕਾਰ ਕੋਲ ਵੀ ਕੋਈ ਰਸਤਾ ਨਾ ਰਿਹਾ, ਫੌਜ ਕੋਲ ਵੀ ਕੋਈ ਨਾ ਰਿਹਾ, ਦੁਨੀਆ 'ਚ ਵੀ ਬਦਨਾਮੀ ਹੋ ਰਹੀ ਸੀ ਵੀ ਇੱਕ ਇੰਨੀ ਕੁ ਥਾਂ 'ਤੇ ਇੰਨੇ ਕੁ ਬੰਦੇ ਆ ਅਤੇ ਹੈ ਵੀ ਉਹ ਸਾਧ ਜਿਹੇ ਆ। ਤੋ ਮੇਰੇ ਕਹਿਣ ਤੋਂ ਮੁਰਾਦ ਹੈ ਕਿ ਉਹਨਾਂ ਦੀ ਦ੍ਰਿੜਤਾ, ਉਹਨਾਂ ਦਾ ਹੌਸਲਾ, ਉਹਨਾਂ ਦਾ ਲਗਾਤਾਰ ਲੜਦੇ ਰਹਿਣਾ ਅਤੇ ਲੜਦਿਆਂ ਲੜਦਿਆਂ ਵੀ ਅੰਤਮ ਸਮੇਂ ਤੱਕ ਸ਼ਹਾਦਤ ਦੇ ਜਾਣੀ, ਇਹ ਸਾਡੀ ਕੌਮ ਵਾਸਤੇ ਇੱਕ ਨਾ ਜਿਵੇਂ ਕਹਿੰਦੇ ਹੁੰਦੇ ਸੰਜੀਵਨੀ ਬੂਟੀ ਬਣੀ।